ਮੈਟਰ ਇਸ ਤਰ੍ਹਾਂ ਹੈਗਾ ਵੀ 10 6 24 ਨੂੰ ਸਾਡੇ ਚੌਕੀ ਇੰਚਾਰਜ ਮੁਰੀਆਂ ਸਰਜੀਤ ਸਿੰਘ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਤਲਾਸ਼ ਮਿਲੀ ਸੀਗੀ ਦੀਪਕ ਕੁਮਾਰ ਪੁੱਤਰ ਬਰਿੰਦਰ ਕੁਮਾਰ ਵਾਸੀ ਜਨਤਨਗਰ ਦਿਨੇਸ਼ ਕੁਮਾਰ ਪੁੱਤਰ ਕਿਸ਼ੋਰੀ لال ਇਹ ਵਾਸੀ ਕੋਟ ਮੰਗਰ ਸਿੰਘ ਜਿਹੜੇ ਲੁੱਟਾਂ ਖੋਹਾਂ ਕਰਨ ਦੇ ਆਦੀ ਆ ਤੇ ਇਹ ਆਮ ਗਰੀਬ ਮਜ਼ਦੂਰਾਂ ਕੋਲੋਂ ਪ੍ਰਵਾਸੀ ਲੋਕਾਂ ਕੋਲੋਂ ਮੋਬਾਈਲ ਖੋਹ ਕੇ ਅੱਗੇ ਪ੍ਰਵਾਸੀ ਲੋਕਾਂ ਨੂੰ ਵੇਚਦੇ ਆ ਜਿਹੜੀ ਤਲਾਸ਼ ਜਿਹੜੀ ਹੈਗੀ ਆ ਇਸ ਤਲਾਸ਼ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਮਕਦਮਾ ਨੰਬਰ 125 ਅੰਡਰ ਸੈਕਸ਼ਨ 379 ਦੀ 413 34 ਆਈਪੀਸੀ ਟਾਣਾ ਜਮਾਲਪੁਰ ਦਰਜ ਰਿ스트 ਕੀਤਾ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਚਾਰ ਅਲੱਗ-ਅਲੱਗ ਕੰਪਨੀਆਂ ਦੇ ਮੋਬਾਈਲ ਬਰਾਮਦ ਕੀਤੇ ਇੱਕ ਮੋਟਰਸਾਈਕਲ ਜੋਰੀ ਦਾ ਸੀ ਉਹ ਮੋਬਾਈਲ ਕੀਤਾ ਉਹ ਬਰਾਮਦ ਕੀਤਾ ਇਹਨਾਂ ਦੇ ਵਿੱਚ ਜਿਹੜਾ ਦੋਚੀ ਦੀਪਕ ਕੁਮਾਰ ਆ ਉਹ ਸਾਨ੍ਹੇਵਾਲ ਥਾਣੇ ਦਾ ਮਕਦਮਾ ਨੰਬਰ 8/19 ਆ ਉਹਦੇ ਵਿੱਚ ਪੀਓ ਹੈਗਾ ਜਿਹੜਾ ਅਦਾਲਤ ਤੋਂ ਮਿਤੀ 6/5/24 ਨੂੰ ਪਹਟੋੜਾ ਕਰਾਰ ਦਿੱਤਾ ਗਿਆ ਤਸਰੀ ਕੋਈ ਮਸ਼ੀਰਿਆਤੀ ਵੀ ਕਰ ਰਹੇ ਨੇ ਕਿਸ ਤਰ੍ਹਾਂ ਲੋਕਾਂ ਦੀ ਇਹ ਗੱਲਾਂ ਤੋਂ ਜਾ ਰਹੇ ਸੀ ਜੀ ਅੱਗੇ ਵੇਚਦੇ ਕਿ ਨੂੰ ਸੂਝ ਨਹੀਂ ਪਤਾ ਰੋ ਨਹੀਂ ਇਹ ਨਹਾ ਹੈ ਤਾਂ ਨਸ਼ੀਲੀ ਟਾਈਪ ਇਹ ਇਹ ਨਸ਼ੇ ਕਰਕੇ ਕਰਦੇ ਨੇ ਵਾਰਦਾਤਾ ਤੇ ਕੋਈ ਸਪੈਸੀਫਿਕ ਨਹੀਂ ਹੈ ਇਨਵੈਸਟੀਗੇਸ਼ਨ ਚੱਲਦੀ ਹੈ ਫਿਰ ਕਲੀਅਰ ਹੋਊਗਾ ਅੱਗੇ ਵੇਚਦੇ ਸੀ ਪ੍ਰਵਾਸੀ ਮਜ਼ਦੂਰਾਂ ਨੂੰ ਹਾਂ ਸਰ ਕੋਈ ਇਹਨਾਂ ਨੂੰ ਮੌਕੇ ਤੇ ਕਿਹੜੇ ਹਥਿਆਰ ਵਰਗੇ ਬਰਾਮਦ ਨਹੀਂ ਹਥਿਆਰ ਨਹੀਂ ਕੋਈ ਵੀ ਹੈ ਤਾਂ ਉਹ ਮੋਬਾਈਲ ਹੀ ਵਰਵਾਉਂਦੇ ਨੇ ਕਿ ਕਿਦਾਂ ਇਹ ਲੋਟ ਇਹ ਪੁਛ ਕੇ ਜੀ ਦੱਸੋ ਇਹਨਾਂ ਦੀ ਬੋਤ ਨੂੰ ਕਿਸ ਤਰੀਕੇ ਨਾਲ ਕਰਦੇ ਨੇ ਸਨੇਚ ਕਰਦੇ ਸੀ ਚਪਟ ਮਾਰ ਕੇ ਇਨੇ ਕੋਈ ਲੇਡੀ ਜਾਂਦੀ ਆ ਉਹਦਾ ਮੋਬਾਈਲ ਚੋਪੀ ਮਾਰ ਲਿਆ ਕੋਈ ਮਜ਼ਦੂਰ ਆ ਰਸਤੇ ਚੋਂ ਉਹਨੂੰ ਘੇਰ ਲਿਆ ਉਹਨੂੰ ਕੋਈ ਚੋਪੀ ਮਾਰ ਕੇ ਉਹ ਕਰਦੇ ਸੀ ਦਿਨੇਸ਼ ਨੂੰ ਮਾਰ ਦਿੱਤੀ ਮਾਰਵਾਦੀ ਪ੍ਰਾਂਤ ਦਾ ਨਹੀਂ ਦਿਨੇਸ਼ ਤੇ ਨਹੀਂ ਆ ਦੀਪਕ ਦੇ ਤਿੰਨ ਮੁਕੱਦਮੇ ਦਰਜ ਆ ਦਿਨੇਸ਼ ਤੇ ਕੋਈ ਮੁਕੱਦਮਾ ਸਰ ਇਹਨਾਂ ਦੀ ਉਮਰ ਕਿੰਨੀ ਕਰਦੇ ਸੀ ਇਹ ਨੀਅਰ ਬੋਟ ਮੇਰੇ ਖਿਆਲ 25 35 ਸਾਲ 24 25 25 ਸਾਲ ਦੇ ਹੈਗੇ